ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਦੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਖਬਰ ਦੀਆਂ ਤਸਵੀਰਾਂ ਦੇਖਦੇ ਹੋਏ, ਖਬਰ ਪੜ੍ਹਦੇ ਹੋਏ ਆਪਣਾ ਸਰੀਰ ਵੀ ਸੁੰਨ ਹੋ ਜਾਂਦਾ ਹੈ ਅਤੇ ਇਹ ਸਵਾਲ ਜ਼ਰੂਰ ਉੱਠਦਾ ਹੈ ਕਿ ਇਸ ਸਮੇਂ ਸੂਬੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਿਸ ਕਦਰ ਵਿਗੜ ਚੁੱਕੀ ਹੈ। ਦੱਸ ਦਈਏ ਕਿ ਇੱਕ ਨੌਜਵਾਨ ਤੇ ਹੋਇਆ ਹੈ ਤੇਜ਼ਾਬ ਦੇ ਨਾਲ ਹਮਲਾ। ਤਸਵੀਰਾਂ ਜਿਹੜੀਆਂ CCTV ਵਿੱਚ ਕੈਦ ਹੋ ਗਈਆਂ, CCTV ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਤੇਜ਼ਾਬ ਸਰੀਰ ਦੇ ਉੱਪਰ ਪੈਣ ਮਗਰੋਂ ਤੜਪਦਾ ਹੋਇਆ ਨੌਜਵਾਨ ਦਿਖਾਈ ਦਿੱਤਾ। CCTV ਤਸਵੀਰਾਂ ਵਿੱਚ ਨੌਜਵਾਨ ਨੂੰ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ। ਦੱਸ ਦਈਏ ਪਟਿਆਲਾ ਜ਼ਿਲ੍ਹਾ ਦੇ ਹਲਕੇ ਸਨੌਰ ਦੇ ਪੁਲਿਸ ਥਾਣੇ ਦੇ ਨਜ਼ਦੀਕ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਸਕੂਟੀ ਦੇ ਉੱਪਰ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਨੇ ਦੁਕਾਨ ਖੋਲ੍ਹ ਰਹੇ ਇੱਕ ਨੌਜਵਾਨ ਦੇ ਉੱਪਰ ਤੇਜ਼ਾਬ ਸੁੱਟ ਦਿੱਤਾ। ਪੀੜਤ ਨੌਜਵਾਨ ਦਾ ਨਾਮ ਨਿਖਿਲ ਦੱਸਿਆ ਜਾ ਰਿਹਾ, ਜਿਹੜਾ ਹਲਕਾ ਸਨੌਰ ਦਾ ਰਹਿਣ ਵਾਲਾ। ਇਸ ਘਟਨਾ ਦੀ ਇੱਕ CCTV ਤਸਵੀਰ ਵੀ ਸਾਹਮਣੇ ਆਈ ਹੈ, ਜਿਸ ਵਿੱਚ ਪੀੜਤ ਨੌਜਵਾਨ ਨਿਖਿਲ ਤੇਜ਼ਾਬ ਸਰੀਰ ਉੱਪਰ ਡਿੱਗਣ ਮਗਰੋਂ ਤੜਫਦਾ ਹੋਇਆ ਦਿਖਾਈ ਦੇ ਰਿਹਾ ਹੈ। ਪੀੜਤ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਿੱਥੇ ਨਿਖਿਲ ਆਪਣੇ ਸਵੇਰੇ ਦੁਕਾਨ ਖੋਲ੍ਹ ਕੇ ਅੰਦਰ ਜਾ ਰਿਹਾ ਸੀ, ਜਿੱਥੇ ਇਹ ਨੌਜਵਾਨ ਆਏ, ਇਹਨਾਂ ਨੇ ਤੇਜ਼ਾਬ ਨਿਖਿਲ ਦੇ ਉੱਪਰ ਸੁੱਟ ਦਿੱਤਾ, ਜਿਸ ਕਰਕੇ ਨਿਖਿਲ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਫਿਲਹਾਲ ਪੀੜਤ ਨੌਜਵਾਨ ਨਿਖਿਲ ਦਾ ਇਲਾਜ ਚੱਲ ਰਿਹਾ ਹੈ, ਹਸਪਤਾਲ ਦੇ ਅੰਦਰ ਇਲਾਜ ਚੱਲ ਰਿਹਾ। ਪੀੜਤ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਮੰਗ ਕੀਤੀ ਹੈ ਕਿ ਜਲਦ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇ, ਕਿਉਂਕਿ ਜਿਹੜੀ ਥਾਂ ਦੇ ਉੱਪਰ ਇਹ ਘਟਨਾ ਵਾਪਰੀ ਹੈ ਉਸੇ ਥਾਂ ਤੇ ਨੌਜਵਾਨ ਬੱਚੇ ਖੇਡਦੇ ਨੇ, ਜੇਕਰ ਉਹਨਾਂ ਨੂੰ ਕੁਝ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੁੰਦਾ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਨਿਖਿਲ ਦੇ ਬਿਆਨ ਦਰਜ ਕੀਤੇ ਨੇ ਅਤੇ ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਜਲਦੀ ਦੋਸ਼ੀਆਂ ਨੂੰ ਕਾਬੂ ਕਰ ਲਾਂਗੇ। ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਬਸ ਮੈਂ ਤਾਂ ਅੰਦਰ ਸੀਗੀ, ਕੰਮ ਕਰ ਰਹੀ ਸੀਗੀ ਤੇ ਇੱਕਦਮ ਹੀ ਆਵਾਜ਼ ਸੁਣ ਕੇ ਭੱਜੀ ਆਈ ਹਾਂ ਬਾਹਰ।
ਕਿੰਨੇ ਕੁ ਪਰਸੈਂਟ ਜਲਿਆ ਜੀ ਜਿਹੜਾ ਤੇਜ਼ਾਬ ਗਿਰਿਆ ਮੁੰਡਿਆਂ ਨੇ?
ਕਾਫੀ ਜ਼ਿਆਦਾ ਇਹ ਮੇਰੇ ਗਰਦਨ ਤੇ ਹਿੱਸਾ ਕਾਫੀ ਇੱਕ ਸਾਈਡ ਤੇ ਕਾਫੀ ਗਿਰ ਗਿਆ ਉਹਦਾ।
ਕੋਈ ਪੁਲਿਸ ਸ਼ਿਕਾਇਤ ਕਰੀ?
ਸ਼ਿਕਾਇਤ ਕਰੀ ਹੈ।
ਕੀ ਨਾਮ ਹੈ ਆਪਣਾ?
ਰਜਨੀ।
ਕਿੰਨੇ ਕੁ ਮੁੰਡੇ ਆਏ?
ਇੱਕ ਸੀਗੇ।
ਅੱਛਾ।
ਇੱਕ ਸਕੂਟੀ ਸਟਾਰਟ ਕਰਕੇ ਖੜਾ ਸੀ, ਦੋ ਭੱਜ ਗਏ ਸੀ ਪਿੱਛੋਂ। ਇਹ ਮੇਰੇ ਨਾਲ ਗਿਆ ਸੀ, ਭੱਜਿਆ ਸੀ ਪਿੱਛੇ। ਡੱਬਾ ਸੀਗਾ ਉਹਨਾਂ ਕੋਲ ਨੀਲੇ ਜਿਹੇ ਰੰਗ ਦਾ, ਉਹਦੇ ਗਿਰ ਗਿਆ ਸੀ, ਉਹਨਾਂ ਨੇ ਨਾਲ ਹੀ ਚੱਕ ਕੇ ਫਿਰ ਚਲੇ ਗਏ, ਭੱਜ ਗਏ।
ਕਿੱਥੋਂ ਆਏ? ਇੱਧਰੋਂ ਆਏ ਸੀ?
ਦੋ ਜਣੇ ਤਾਂ ਸੈਰ ਕਰ ਰਹੇ ਸੀ ਇੱਧਰ, ਇੱਕ ਸਕੂਟਰੀ ਸਟਾਰਟ ਕਰਕੇ ਖੜਾ ਸੀ ਗਲੀ 'ਚ।
ਤੇ ਤੇਜ਼ਾਬ ਕਿੰਨੇ ਗਿਰਿਆ?
ਉਹ ਕਾਲੇ ਵਾਲੇ ਦੇ ਸੀਗਾ, ਉਹਦੇ ਹੱਥ 'ਤੇ ਸੀਗਾ, ਕਾਲੇ ਜਿਹਾ ਰੁਮਾਲ ਜਿਹਾ ਬੰਨਿਆ ਸੀ, ਉਹਦੇ ਹੱਥ 'ਤੇ ਸੀਗਾ ਡੱਬਾ।
ਜਿਹਨੇ ਤੇਜ਼ਾਬ ਗਿਰਿਆ?
ਹਾਂਜੀ ਹਾਂ, ਉੱਥੇ ਤਾਂ ਗੇਮ ਮਿਲਿਆ ਜੀ, ਉਹ ਭਾਂਡੇ ਜਾਂਦਾ ਗੇਮ, ਫੇਰ ਇੱਧਰ ਨੂੰ ਆ ਗਏ। ਜਦ ਮੈਂ ਸ਼ਟਰ ਖੋਲ੍ਹ ਰਿਹਾ ਸੀਗਾ ਨੌ ਵਜੇ ਦੋ ਮਿੰਟ ਤੇ, ਉਹ ਅੰਦਰ ਵੜੇ ਤੇ ਉਹਨਾਂ ਨੇ ਘੇਰਿਆ, ਮੈਂ ਇੱਧਰ ਨੂੰ ਭੱਜਿਆ ਉਹਨਾਂ ਪਿੱਛੇ ਜੀ।
ਕਿੰਨੇ ਕੁ ਪਰਸੈਂਟ ਲੱਗਦਾ ਜਲਿਆ?
ਸਾ- ਸਾਰੇ ਮੂੰਹ ਤੇ ਜਲਿਆ ਹੋਇਆ ਜੀ ਉਹਦਾ, ਦੇਖੋ ਇੱਧਰੋਂ ਹੀ ਦਿਖ ਰਿਹਾ ਜੀ, ਆ ਲਓ ਅੰਦਰ ਸਾਰਾ ਪਿਆ, ਦੇਖ ਲਓ ਖੋਲ ਕੇ, ਦਿਖਾ ਦਿਓ ਜੀ ਖੋਲ ਕੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੈ, ਉਰੇ ਆਏ ਹੋ ਤੁਸੀਂ?
ਮੇਰਾ ਨਾਮ ਚਿਰਾਗ ਹੈ, ਮੇਰਾ ਬ੍ਰਦਰ ਐਡਮਿਟ ਹੈ। ਸਵੇਰੇ ਸ਼ਾਪ ਤੇ ਦੋ ਮੁੰਡੇ ਆਏ ਸੀ, ਤੇਜ਼ਾਬ ਸੁੱਟ ਗਏ। ਜੇ ਉਹਦੀ ਅੱਖ ਤੇ ਕੁਝ ਹੋ ਜਾਂਦਾ ਤਾਂ ਕੌਣ ਕਾਰਵਾਈ ਕਰਦਾ? ਠੀਕ ਹੈ, ਜਿਹੜਾ ਵੀ ਬੰਦਾ ਆਏਗਾ, ਜਿਹੜਾ ਵੀ ਮੁਜਰਿਮ ਹੈ, ਉਹਨੂੰ ਪਲੀਜ਼ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਸਾ- ਹਾਲੇ ਸਾਡੇ ਤੇ ਹੋਇਆ, ਨਾਲ ਵੀ ਦੋ ਸ਼ਾਪਸ ਹੈ, ਨਾਲ ਵੀ ਬੱਚੇ ਹੈ, ਜੇ ਉਹਨਾਂ ਤੇ ਪੈ ਜੇ ਤਾਂ ਕੀ ਕਾਰਵਾਈ ਹੈ? ਪੁਲਿਸ ਕਿੱਥੇ ਤੱਕ ਹੈ?
ਗੱਲ ਕਰੀ ਜਾਵੇ ਜਿਸ ਤੇ ਤੇਜ਼ਾਬ ਗਿਰਿਆ, ਉਹਦਾ ਕੀ ਨਾਮ ਹੈ?
ਉਹਦਾ ਨਾਮ ਨਿਖਿਲ ਹੈ, ਉਹ ਮੇਰਾ ਛੋਟਾ ਬ੍ਰਦਰ ਹੈ।
ਅੱਛਾ ਜੀ, ਕਾਹਦਾ ਕੰਮ ਹੈ?
ਅੱਜ ਲੋਹੇ ਦਾ ਕੰਮ ਹੈ, ਸਪੇਅਰ ਪਾਰਟ ਦਾ।
ਅੱਛਾ ਜੀ, ਤੇ ਇੱਕ ਤੁਸੀਂ ਪ੍ਰਸ਼ਾਸਨ ਅੱਗੇ ਕਿਸ ਚੀਜ਼ ਦੀ ਮੰਗ ਕਰਦੇ ਹੋ?
ਮੰਗ ਇਹੀ ਹੈ, ਪਲੀਜ਼ ਆਹ ਜਿਹੜੀ ਅ, ਦੁਰਘਟਨਾ ਹੋਈ ਹੈ, ਇਹਨੂੰ ਵਾਪਰਨ ਤੋਂ ਬਚਾਇਆ ਜਾਵੇ। ਅੱਜ ਸਾਡੇ ਤੋਂ ਹੈ, ਕੱਲ੍ਹ ਕਿਸੇ ਹੋਰ ਤੇ ਵੀ ਹੋਏਗਾ। ਇਹ ਤਾਂ ਕਾਨੂੰਨੀ ਜੁਰਮ ਹੈ। ਜਿਹੜਾ ਵੀ ਹੈ, ਪੁਲਿਸ ਨੂੰ ਇਹ ਕਿ ਫਟਾਫਟ ਕਾਰਵਾਈ ਕਰੇ ਤੇ ਇਹਦੇ ਖਿਲਾਫ ਜਿਹੜਾ ਵੀ ਜੁਰਮ ਕੀਤਾ ਉਹਨੂੰ ਸਜ਼ਾ ਮਿਲੇ ਨਾਲ ਦੀ ਨਾਲ।
ਕੀ ਨਾਮ ਹੈ ਤੁਹਾਡਾ?
ਭੂਸ਼ਣ ਕੁਮਾਰ ਜੀ।
ਅਹ ਭੂਸ਼ਣ ਜੀ, ਇਹ ਨਿਖਿਲ ਤੁਹਾਡੇ ਕੀ ਲੱਗਦੇ ਨੇ?
ਭਤੀਜਾ ਲੱਗਦਾ ਜੀ।
ਤੀਜਾ ਲੱਗਦਾ। ਕੀ ਵਾਰਦਾਤ ਕੀ ਹੋਈ ਹੈ?
ਵਾਰਦਾਤ ਤਾਂ ਇਹ ਜੀ, ਦੋ ਮੁੰਡੇ ਲੜਕੇ ਆਏ ਸਵੇਰੇ ਤੇ ਉਹ ਤੇਜ਼ਾਬ ਸੁੱਟ ਕੇ ਚਲੇ ਗਏ।
ਅੱਛਾ ਜੀ, ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਅੱਗੇ ਮੰਗ ਇਹੀ ਹੈ ਜੀ, ਪਹਿਲਾਂ ਜਲਦ ਤੋਂ ਜਲਦ ਉਹਨਾਂ ਨੂੰ ਫੜਿਆ ਜਾਵੇ ਜੀ। ਤੇ ਥਾਣੇ ਦੇ ਬਿਲਕੁਲ ਨੇੜੇ ਹੈ ਸਾਡੀ ਦੁਕਾਨ, ਤਿੰਨ ਸੌ ਕਦਮ ਵੀ ਨਹੀਂ ਹੋਣੇ।
ਅੱਛਾ ਜੀ, ਮਤਲਬ ਥਾਣੇ ਦੇ ਬਿਲਕੁਲ ਨਜ਼ਦੀਕ।
ਹਾਂ, ਨਜ਼ਦੀਕ ਹੈ ਦੁਕਾਨ।
ਠੀਕ ਹੈ ਜੀ।
ਕੀ ਹੈ ਇਹ ਜਿਹੜਾ ਸਨੌਰ ਜਿਹੜਾ ਇਹ ਸੀਟ ਕਾਨੂੰਨ
ਇਹ ਅ, ਬੰਦੇ ਦਾ ਨਾਮ ਕੀ ਸੀਗਾ?
ਇਹ ਨਾ ਅ, ਨਿਖਿਲ ਸਿੰਗਲਾ ਨਾਂ ਦਾ ਵਿਅਕਤੀ ਹੈ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ।
ਜੀ।
ਇਹ ਸਨੌਰ ਦਾ ਰਹਿਣ ਵਾਲਾ, ਬਾਜ਼ਾਰ ਦਾ, ਸਦਰ ਬਾਜ਼ਾਰ ਦਾ। ਇਹ ਸਵੇਰੇ ਕੋਈ ਅਨਨੋਨ ਬੰਦੇ ਆਏ ਆ ਦੋ ਤਿੰਨ, ਇਹਨਾਂ ਨੇ ਦੁਕਾਨ ਓਪਨ ਕਰੀ ਹੈ ਤੇ then ਉਹਨਾਂ ਨੇ ਤੇ ਅੰਦਰ ਜਾ ਕੇ ਕੋਈ ਸਮਾਨ ਬਨ ਲੈਣ ਦੇ ਬਹਾਨੇ ਤੇ ਐਸਿਡ ਅਟੈਕ ਕੀਤਾ। ਵੈਸੇ ਠੀਕ ਆ ਦੇ ਲੈਗ ਤੇ, ਰਾਈਟ ਤੇ ਤੇ ਹੱਥਾਂ ਤੇ, ਇੱਕ ਗਰਦਨ ਦੇ ਉੱਪਰ ਅ, ਉਹਦਾ ਅਸਰ ਹੋਇਆ ਤੇ ਬਾਕੀ ਆਊਟ ਆਫ ਡੇਂਜਰ ਹੈ।
ਕੀ ਤੇਜ਼ਾਬ ਹੀ ਪਾਇਆ ਭਾਜੀ?
ਸਰ, ਤੇਜ਼ਾਬ ਸਿੱਟੇ ਜਾਂ ਹੋਰ ਕੁਝ ਸਿੱਟਿਆ ਜੀ ਇਹਦੇ?
ਅ, ਤੇਜ਼ਾਬ ਹੀ ਸੀਗਾ ਜੀ।
ਜੀ।
ਤੇ ਸਰ, ਕੋਈ ਵੀ ਜਾਣਕਾਰੀ ਵੀ ਚਾਹੇਗੀ, ਪੁਰਾਣੀ ਰੰਜਿਸ਼ ਹੈ ਕਿ ਕਿਉਂ ਟਾਰਗੇਟ ਕਿਉਂ ਬਣਾਇਆ ਗਿਆ ਮੁੰਡੇ ਨੂੰ?
ਦੇਖੋ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਸ ਸੰਬੰਧੀ, ਜੋ ਵੀ ਸਾਹਮਣੇ ਆਏਗਾ ਜਿਸ ਆਧਾਰ ਨਾਲ ਅਸੀਂ ਕਾਰਵਾਈ ਕਰ
ਕੋਈ ਸੀਸੀਟੀਵੀ ਫੁਟੇਜ ਵੀ ਪੁਲਿਸ ਦੇ ਹੱਥ
ਲੈ ਰਹੇ ਹਾਂ। ਸਾਰਾ ਸੀਸੀਟੀਵੀ ਲੈ ਰਹੇ ਹਾਂ, ਮੌਕੇ ਤੋਂ ਪੁੱਛ ਵੀ ਰਹੇ ਹਾਂ ਤੇ ਬੰਦਿਆਂ ਨੂੰ ਜਿਹੜੇ ਰਸਤੇ ਜਿੱਥੋਂ ਦੀ ਹੈਗੇ ਉਹ ਸੀਸੀਟੀਵੀ ਸਾਰੀ ਫੁਟੇਜ ਕਲੈਕਟ ਕਰ ਰਹੇ ਹਾਂ ਅਸੀਂ। Then ਜੋ ਸਾਡੀ ਇਹਦੇ ਬਿਆਨਾਂ ਤੋਂ ਬਾਅਦ ਜੋ ਕਾਰਵਾਈ ਬਣਦੀ ਉਹ ਕਰ।
ਇਹ ਕਿੰਨੇ ਵਜੇ ਦੀ ਘਟਨਾ ਹੈ ਸਰ?
ਇਹ ਨੀਅਰ ਅਬਾਊਟ ਨੌਂ ਏ ਐਮ ਦੀ।